ਹਾਂ, ਉਹ ਗੱਲ ਬਣ ਗਈ ਸੀ।
ਉਹ ਭਈਆਂ ਵਾਲਾ, ਉਹ ਯਾਰਾਂ ਵਾਲਾ ਕੰਮ ਹੀ ਬਣ ਗਿਆ ਸੀਗਾ।
ਹਾਂ।
ਉਹ ਦੂਜੇ ਟੁੱਟ ਭੱਜ ਤੋਂ ਬਚ ਤਾਂ ਲੱਤ ਬਾਂਹ ਤੋਂ।
ਬਚ ਗਈ।
ਹਾਂ, ਉਹ ਬਚ।
ਬਸ ਸੱਟਾਂ ਹੀ ਸੱਟਾਂ ਐ ਤੇ ਉਹ
ਗਾਡਰ ਜਿਹਾ ਰੁਕ ਗਿਆ ਦੋਵੇਂ।
ਬਲਦੇਵ ਸਿੰਘ, ਸਨ of Sardar Jangir Singh, ਪਿੰਡ ਐਲ।
ਜੋ ਇਹ ਛੱਤ ਡਿੱਗਣ ਦੀ ਘਟਨਾ ਸੀਗੀ, ਕਿਸ ਤਰ੍ਹਾਂ ਇਹ ਕਾਰਨ ਬਣਿਆ?
31 ਤਰੀਕ ਰਾਤ ਨੂੰ ਅਚਾਨਕ ਅੰਦਰ ਪਿਆਂ ਤੋਂ ਗਾਡਰ ਦੇ ਟੁੱਟ ਜਾਣ ਨਾਲ ਛੱਤ ਡਿੱਗ ਪਈ, ਜਿਸ ਵਿੱਚ ਸਾਡੇ ਪੂਰੇ ਪਰਿਵਾਰ ਦੇ ਚਾਰ ਜੀਆਂ ਦੇ ਸੱਟਾਂ ਵੱਜੀਆਂ, ਜਿਨ੍ਹਾਂ ਨੂੰ ਫੌਰੀ ਤੌਰ ਤੇ ਮੈਡੀਕਲ ਹਸਪਤਾਲ ਲਿਜਾਂਦਾ ਗਿਆ, ਜਿੱਥੇ ਉਹਨਾਂ ਦਾ ਇਲਾਜ ਕਰਵਾ ਕੇ ਸਾਰੇ ਬਾਕੀ ਜੋ ਵੀ ਪਰਿਵਾਰ ਦਾ ਬੜੇ ਸਮੇਂ ਤੋਂ ਦੇਸ਼ ਦੇ ਆਜ਼ਾਦੀ ਵਿੱਚ ਹਿੱਸਾ ਪਾਉਣ ਵਾਲੇ ਬਜ਼ੁਰਗ ਜੰਗੀਰ ਸਿੰਘ ਅਤੇ ਪ੍ਰੀਤਮ ਸਿੰਘ ਦੋ ਭਾਈ ਸਨ, ਜਿਨ੍ਹਾਂ ਵਿੱਚੋਂ ਪ੍ਰੀਤਮ ਸਿੰਘ ਦੀ ਮੌਤ ਉਸ ਬਾਹਰ ਹੀ ਹੋ ਗਈ ਸੀ। ਉਸ ਤੋਂ ਬਾਅਦ ਘਰੇ ਆਣ ਕੇ ਸਾਡੇ ਬਜ਼ੁਰਗਾਂ ਨੇ ਮਤਲਬ ਸ਼ਾਦੀ ਕਰਵਾਈ। ਉਹਨਾਂ ਨੂੰ ਅੱਜ ਤਿੱਕਰ ਉਹਨਾਂ ਦੇ ਪਰਿਵਾਰ ਨੂੰ ਸਰਕਾਰ ਤੋਂ ਕਿਸੇ ਕਿਸਮ ਦੀ ਵੀ ਕੋਈ ਸਹੂਲਤ ਨਹੀਂ ਪ੍ਰਾਪਤ ਹੋਈ, ਕਿਉਂਕਿ ਬੱਚੇ ਬੇਰੁਜ਼ਗਾਰ ਫਿਰਦੇ ਆ, ਸਾਨੂੰ ਵੀ ਬੇਰੁਜ਼ਗਾਰ ਛੱਡਤਾ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਦੇਸ਼ ਭਗਤਾਂ ਦੇ ਪਰਿਵਾਰਾਂ ਦੀ ਸਾਰ ਲਈ ਜਾਵੇ, ਨਾ ਕਿ ਇਕੱਲੇ ਬੁੱਤਾਂ ਤੇ ਹਾਰ ਪਾ ਕੇ ਤੇ ਆਜ਼ਾਦੀ ਦਾ ਨਿੱਘ ਨਾ ਮਾਣਿਆ। ਇਸ ਕਰਕੇ ਪੰਜਾਬ ਸਰਕਾਰ ਦਾ ਫਰਜ਼ ਬਣਦਾ ਕਿ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚ ਕਰਕੇ ਉਹਨਾਂ ਦੇ ਸਾਰ ਲੈਣੀ ਜ਼ਰੂਰੀ ਹੈ, ਕਿਉਂਕਿ ਜੇ ਸਰਕਾਰਾਂ ਆਪਦੇ ਘਰ ਭਰ ਸਕਦੀਆਂ ਤੇ ਉਹਨਾਂ ਦੇ ਪਰਿਵਾਰਾਂ ਵਾਸਤੇ ਕਿਉਂ ਕੁਝ ਨਹੀਂ ਕਰ ਸਕਦੀਆਂ, ਜਿਨ੍ਹਾਂ ਨੇ ਰਾਜ ਗੱਦੀਆਂ ਤੇ ਬਿਠਾਇਆ ਉਹਨਾਂ ਨੂੰ।
ਜਦੋਂ ਛੱਤ ਡਿੱਗੀ ਆ, ਉਦੋਂ ਪਰਿਵਾਰ ਇੱਥੇ ਇਸ ਕਮਰੇ ਦੇ ਵਿੱਚ ਕੌਣ ਕੌਣ ਮੌਜੂਦ ਸੀ?
ਮੇਰੀ ਪਤਨੀ ਬਲਜਿੰਦਰ ਕੌਰ, ਵੱਡੇ ਬਾਈ ਦੀ ਨੂੰਹ ਰਾਜਵੀਰ ਕੌਰ, ਬੇਟਾ ਪਵਨਦੀਪ ਸਿੰਘ ਤੇ ਮੈਂ ਵੀ ਵਿੱਚੇ ਮੌਜੂਦ ਸੀ ਉੱਥੇ। ਮੈਂ ਪਾਸੇ ਤੇ ਸੀ, ਮੇਰੇ ਕੋਈ ਸੱਟ ਨਹੀਂ। ਇਸ ਕਰਕੇ ਇੱਕ ਬਾਈ ਦੀ ਪਤਨੀ ਸੁਖਵਿੰਦਰ ਕੌਰ, ਚਾਰ ਜੀ ਉਹ ਹੈ, ਚਾਰਾਂ ਜੀਆਂ ਦੇ ਵੱਜੀਆਂ ਸੀ, ਮੈਂ ਸਾਈਡ ਤੇ ਸੀ।
ਤੇ ਹੁਣ ਹਾਲਾਤ ਕਿਸ ਤਰ੍ਹਾਂ ਦੇ ਨੇ?
ਹੁਣ ਹਾਲਾਤ ਛੱਤ ਪਾਉਣ ਲੱਗੇ ਹਾਂ ਅਸੀਂ, ਉਹਦੀ ਵੀ ਮਤਲਬ ਸਾਡੇ ਬਲਾਕ ਦੇ ਪ੍ਰੇਮੀਆਂ ਦੇ ਸਹਿਯੋਗ ਨਾਲ, ਕਿਉਂਕਿ ਉਸ ਦਿਨ ਤੋਂ ਹੀ ਪ੍ਰੇਮੀਆਂ ਦਾ ਤਾਤਾ ਸਾਡੇ ਘਰੇ ਲੱਗਿਆ ਹੈ। ਸਾਡੀ ਆਸਥਾ ਬੜੇ ਪੁਰਾਣੇ ਸਮੇਂ ਤੋਂ, ਬਜ਼ੁਰਗਾਂ ਤੋਂ ਲੈ ਕੇ ਡੇਰਾ ਸੱਚਾ ਸੌਦਾ ਨਾਲ ਜੁੜੀ ਹੈ, ਕਿਉਂਕਿ ਸਾਡੇ ਬਜ਼ੁਰਗ ਲਗਭਗ 1974 ਤੋਂ ਦਰਬਾਰ ਨਾਲ ਜੁੜੇ। ਧੰਨਵਾਦ।
ਹਾਂਜੀ, ਬਹੁਤ ਭੈੜਾ ਹਾਦਸਾ ਹੋਇਆ, ਬਚਣ ਦੇ ਕੋਈ ਚਾਂਸ ਹੀ ਨਹੀਂ ਸੀਗੇ। ਹੈਰਾਨੀ ਹੈ ਵੀ ਸਿਰਫ ਸੱਟਾਂ ਵੱਜੀਆਂ ਨੇ ਔਰ ਜਿਸ ਤਰ੍ਹਾਂ ਦਾ ਇਹ ਹਾਦਸਾ ਵਾਪਰਿਆ, ਰਾਤ ਦਾ ਟਾਈਮ ਸੀ। ਸ਼ੁਕਰਗੁਜ਼ਾਰ ਹਾਂ ਉਸ ਪਰਮਪਿਤਾ ਪਰਮਾਤਮਾ ਦੇ ਜਿਹਨੇ ਹੱਥ ਦੇ ਕੇ ਰੱਖ ਲਿਆ। ਮੈਂ ਹਰਚਰਨ ਸਿੰਘ, ਡੇਰਾ ਸੱਚਾ ਸੌਦਾ ਦਾ ਸਟੇਟ ਕਮੇਟੀ ਮੈਂਬਰ ਹਾਂ। ਉਹ ਪਤਾ ਲੱਗਿਆ ਤਾਂ ਦੁੱਖ ਸਾਂਝਾ ਕਰਨ ਜਾਂ ਪਰਿਵਾਰ ਦੀ ਖੈਰੀਅਤ ਜਾਣਨ ਵਾਸਤੇ ਪਹੁੰਚੇ ਹਾਂ। ਤਾਂ ਇਹ ਹਾਦਸਾ ਰਾਤ ਨੂੰ ਵਾਪਰਿਆ ਔਰ ਮੈਂ ਸ਼ੁਕਰਗੁਜ਼ਾਰ ਹਾਂ ਪੂਜਨੀਕ ਗੁਰੂ ਜੀ ਦਾ ਔਰ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਦਾ ਵੀ ਉਹਨਾਂ ਨੂੰ, ਆਸ ਪੜੋਸ ਦੀ ਸਾਧ ਸੰਗਤ ਨੂੰ ਜਿਵੇਂ ਹੀ ਪਤਾ ਲੱਗਿਆ ਤਾਂ ਉਹ ਆਪਦਾ ਜਿਵੇਂ ਵੀ ਪਹੁੰਚ ਸਕਦੇ ਸੀਗੇ, ਪਹੁੰਚ ਕੇ ਪਰਿਵਾਰ ਦੇ ਨਾਲ ਖੜੇ। ਪਰਿਵਾਰ ਦੇ ਮਤਲਬ ਜਿਹੜਾ ਹੈਗਾ ਇਲਾਜ ਦੇ ਮੌਕੇ ਜਿਹੜਾ ਉਹ ਮਲਬਾ ਡਿੱਗ ਗਿਆ, ਮਲਬੇ ਨੂੰ ਚੱਕਣਾ, ਫਿਰ ਮਕਾਨ ਦੀ ਨਵੇਂ ਸਿਰੋਂ ਉਸਾਰੀ ਦੇ ਵਿੱਚ ਵੀ ਆਪਦਾ ਸਾਥ ਦਿੱਤਾ। ਇਹ ਸ਼ੁਕਰਗੁਜ਼ਾਰ ਹੈ ਸਤਿਗੁਰ ਦੇ ਔਰ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਦੇ, ਜਿਨ੍ਹਾਂ ਨੇ ਇਸ ਸਦਮੇ ਦੇ ਵਿੱਚ ਪਰਿਵਾਰ ਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਕਿ ਤੁਸੀਂ ਐਡੇ ਵੱਡੇ ਹਾਦਸੇ ਦੇ ਸ਼ਿਕਾਰ ਹੋ ਗਏ ਸੀ ਤੇ ਪਰਿਵਾਰ ਨੂੰ ਵੀ ਇਸ ਚੀਜ਼ ਨਾਲ ਹੌਸਲਾ ਮਿਲਿਆ।
ਤੁਸੀਂ ਪਰਿਵਾਰ ਨੂੰ ਮਿਲੇ ਆ ਤੇ ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਲੱਗੇ?
ਆ ਪਰਿਵਾਰ ਨੂੰ ਮਿਲੇ ਆ ਜੀ। ਦੇਖੋ, ਇਹ ਭੈਣ ਬੈਠੀ ਆ, ਇਹਦੇ ਹੁਣ ਇੱਕ ਪੈਰ ਤੇ ਕਾਫੀ ਸੱਟ ਹੈ, ਦੂਜੀ ਲੱਤ ਤੇ ਸੱਟ ਹੈ, 35 ਕੁ ਦੇ ਕਰੀਬ ਇਹਦੇ ਟਾਂਕੇ ਲੱਗੇ ਹੋਏ ਆ। ਇਸੇ ਤਰ੍ਹਾਂ ਬੇਟੇ ਨੂੰ ਇਹਨਾਂ ਦੇ ਨੂੰ ਮਿਲੇ, ਉਹਨਾਂ ਦੇ ਵੀ ਕਾਫੀ ਸੱਟਾਂ ਲੱਗੀਆਂ ਹੋਈਆਂ, ਟਾਂਕੇ ਉਹਨਾਂ ਦੇ ਵੀ ਲੱਗੇ ਹੋਏ ਆ। ਇਹਨਾਂ ਦੀ ਨੂੰਹ ਬੇਟੀ ਨੂੰ ਮਿਲੇ, ਉਹਦਾ ਵੀ ਟਾਂਕੇ ਲੱਗੇ ਹੋਏ ਆ, ਕੰਨ ਪਾਟਿਆ, ਇੱਕ ਅੱਖ ਜਿਹੜੀ ਹੈਗੀ ਆ ਪਾਟੀ ਹੈ। ਤਾਂ ਬਹੁਤ ਵੱਡਾ ਹਾਦਸਾ ਸੀ। ਸੌਂ ਰਹੇ ਸੀ ਤੇ ਇੱਕਦਮ ਆ ਜਿਹੜਾ ਉਹ ਛੱਤ ਦਾ ਗਿਰ ਜਾਣਾ, ਮਲਬੇ ਦੇ ਵਿੱਚੋਂ ਇਹਨਾਂ ਨੂੰ ਕੱਢਿਆ ਗਿਆ ਹੈ। ਆਸ ਪੜੋਸ ਤੋਂ ਕੁਝ ਲੋਕ ਆਏ ਤਾਂ ਬਹੁਤ ਵੱਡਾ ਹਾਦਸਾ ਸੀ। ਪਰ ਹੁਣ ਇੱਕ ਵਾਰ ਥੋੜਾ ਇਹਨਾਂ ਨੂੰ ਧਰਵਾਸ ਮਿਲਿਆ ਹੈ ਵੀ ਸਾਡੀ ਜਾਨ ਬਚ ਗਈ ਹੈ, ਚਲੋ ਸੱਟਾਂ ਠੀਕ ਹੋ ਜਾਣਗੀਆਂ। ਤਾਂ ਬੜਾ ਵੱਡਾ ਹਾਦਸਾ ਸੀ ਜਿਹਦੇ ਤੋਂ ਬਚਾਅ ਹੋ ਗਿਆ।